ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Sanjha TV ਦੇ ਨਾਲ ਤੇ ਪ੍ਰੋਗਰਾਮ ਅਲਬਰਟਾ ਟਾਈਮ ਦੇ ਨਵੇਂ ਐਪੀਸੋਡ ਦੇ ਵਿੱਚ ਮੈਂ ਸਵਲੀਨ ਕੌਰ ਜੱਸੜ ਇੱਕ ਵਾਰ ਫਿਰ ਸਭ ਦਾ ਸਵਾਗਤ ਕਰਦੀ ਹਾਂ। ਕਾਫੀ ਦਿਨਾਂ ਤੋਂ ਇੱਕ ਰੌਲਾ ਪੈ ਰਿਹਾ ਸੀ ਟੈਰਿਫ ਦਾ ਕਿ ਅਮਰੀਕਾ ਨੇ ਟੈਰਿਫ ਲਾ ਦੇਣਾ Canada ਤੇ 25%। ਉਸ ਨੂੰ ਲੈ ਕੇ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ ਤੇ ਐਕਸਪਰਟ ਰਾਏ ਦੇਣ ਲਈ ਮੇਰੇ ਨਾਲ ਸਟੂਡੀਓ 'ਚ ਮੌਜੂਦ ਨੇ ਜੱਗੀ ਢਿੱਲੋਂ ਜੀ। ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ 'ਚ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਵਲੀਨ, ਤੁਹਾਡਾ ਵੀ ਤੇ ਸਾਰੇ ਸੁਣਨ ਤੇ ਦੇਖਣ ਵਾਲਿਆਂ ਦਾ ਜੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ।
ਜੀ ਢਿੱਲੋਂ ਸਾਹਿਬ, ਬੜੇ ਦਿਨਾਂ ਦਾ ਕਹਿੰਦੇ ਸੀ ਸ਼ੇਰ ਆਇਆ, ਸ਼ੇਰ ਆਇਆ, ਸ਼ੇਰ ਆਇਆ। ਕੋਈ ਕਹਿੰਦਾ ਸੀ ਟਰੰਪ ਹੋਰੀ ਮਜ਼ਾਕ ਕਰ ਰਹੇ ਨੇ, ਉਹ ਲਾ ਨਹੀਂ ਸਕਦੇ ਟੈਰਿਫ, ਤੇ ਦਬਵੀਂ ਜਿਹੀ ਆਵਾਜ਼ 'ਚ ਕੋਈ ਕਹਿੰਦਾ ਸੀ ਕਿ Canada ਵਾਲੇ ਅੱਗੋਂ ਕਿਉਂ ਨਹੀਂ ਕੁਝ ਕਹਿ ਰਹੇ ਜੀ, ਉਹ ਧਮਕੀਆਂ ਦੇ ਰਹੇ ਨੇ, ਤੇ ਫਾਈਨਲੀ ਉਹਨਾਂ ਨੇ ਜਿਹੜਾ ਬੰਬ ਫੋੜਨਾ ਸੀ ਫੋੜਤਾ। ਕੀ ਕਹਿਣਾ ਚਾਹੋਗੇ?
ਦੇਖੋ, ਜਿੱਥੇ ਤੱਕ ਉਹਨਾਂ ਦਾ ਅਸੀਂ ਕਰੈਕਟਰ ਸਟੱਡੀ ਕਰੀਏ ਤੇ ਉਹ ਸ਼ੋਮੈਨ ਰਹੇ ਆ। ਜਿਸ ਤਰ੍ਹਾਂ ਆਪਾਂ ਰੂਟੀਨ 'ਚ ਗੱਲ ਕਰਦੇ ਆ, ਪਹਿਲਾਂ ਵੀ ਪ੍ਰੋਗਰਾਮ ਕੀਤੇ ਨੇ ਕਿ ਉਹਨਾਂ ਨੇ ਅਪ੍ਰੈਂਟਿਸ ਨਾਂ ਦਾ ਪ੍ਰੋਗਰਾਮ ਕੀਤਾ। ਸੋ ਉਹ ਉਸ ਪ੍ਰੋਗਰਾਮ ਦੇ ਵਿੱਚ ਉਹਨਾਂ ਦੀ ਟੈਗਲਾਈਨ ਬੜੀ ਫੇਮਸ ਸੀ, "You are fired." ਸੋ ਉਹ ਉਹਨਾਂ ਦੀ ਮੈਨੂੰ ਲੱਗਦਾ ਵੀ ਪਰਸਨੈਲਿਟੀ ਦਾ ਪਾਰਟ ਬਣ ਚੁੱਕਿਆ ਆ। ਉਹਨਾਂ ਨੂੰ ਲੱਗਦਾ ਕਿ ਮੈਂ ਬਹੁਤ ਵੱਡੀ ਮੇਰੀ ਆਡੀਅੰਸ ਆ ਤੇ ਮੈਂ ਉਹਨਾਂ ਨੂੰ ਐਂਟਰਟੇਨ ਕਰ ਰਿਹਾ ਆ। ਸੋ ਉਹਨਾਂ ਦਾ ਇਹ ਬਿਹੇਵੀਅਰ ਜਿਹੜਾ ਆ, ਉਹ ਮੇਰੇ ਖਿਆਲ ਉਹਨਾਂ ਦੀ ਇਨਬੋਰਨ ਟੈਲੈਂਟ ਮੈਂ ਕਹੂੰਗਾ ਹੈਗਾ। ਦੂਜੀ ਗੱਲ ਇਹ ਹੈਗੀ ਹੈ ਕਿ ਮੀਡੀਆ ਨੂੰ ਹਮੇਸ਼ਾ ਹੀ ਬਹੁਤ ਅੱਛਾ ਕੰਟੈਂਟ ਉਹ ਦਿੰਦੇ ਨੇ, ਬਿਜ਼ੀ ਰੱਖਦੇ ਆ। ਅੱਜ ਵੀ ਦੇਖੋ, ਆਪਾਂ ਉਹਨਾਂ ਨੂੰ ਯਾਦ ਕਰਕੇ ਵੀ ਉਹਨਾਂ ਦੇ ਜਿਹੜੇ ਐਕਸ਼ਨ ਨੇ ਉਹ ਡਿਸਕਸ ਕਰ ਰਹੇ ਆ। So this is what he wants. ਸੋ ਜੇ ਉਹ ਇਹ ਗੱਲਾਂ ਕਰ ਰਹੇ ਆ ਤੇ ਤਾਂ ਹੀ ਉਹ ਡੋਨਲਡ ਟਰੰਪ ਨੇ। ਜੇ ਉਹ ਰੀਜ਼ਨੇਬਲ ਗੱਲਾਂ ਕਰਨ ਔਰ ਜਿਹਨੂੰ ਕਹਿੰਦੇ ਨੇ ਕਿ ਪੈਰ ਜ਼ਮੀਨ ਤੇ ਰੱਖ ਕੇ ਚੱਲਣ ਵਾਲੇ ਲੀਡਰ ਹੋਣ ਤੇ ਸਟੇਟਸਮੈਨ ਹੋਣ, ਤਾਂ ਸ਼ਾਇਦ ਉਹਨਾਂ ਦੀ ਜਿਹੜਾ ਐਕਸਪ੍ਰੈਸ਼ਨਸ ਨੇ ਉਹ ਇਹ ਨਾ ਹੋਣ ਜਿਹੜੇ ਇਸ ਵੇਲੇ ਹੈਗੇ ਆ। ਜਿਹੜੀ ਗੱਲ ਤੁਸੀਂ ਕੀਤੀ ਕਿ Canada ਵਾਲਿਆਂ ਨੇ ਹੁਣ ਤੱਕ ਰਿਸਪੌਂਡ ਨਹੀਂ ਸੀ ਕੀਤਾ, ਦੇਖੋ, ਜਿਹੜੇ ਵੀ Canada ਦੀ ਸਰਕਾਰ ਅੱਜ Prime Minister Trudeau already on the exit mode 'ਚ ਨੇ। ਠੀਕ ਹੈ ਜੀ, ਲੀਡਰਸ਼ਿਪ ਦੀ ਜਿਹੜੀ ਰੇਸ ਆ ਉਹ ਚੱਲ ਰਹੀ ਆ, ਕਾਫੀ ਨਾਂ ਤੁਹਾਨੂੰ ਪਤਾ ਨੇ ਚੱਲ ਰਹੇ ਨੇ, ਮਾਰਕ ਕੈਰੀ ਆ, ਆਪਣੇ ਕ੍ਰਿਸਟੀਆ ਫਰੀਲੈਂਡ ਨੇ ਤੇ ਹੋਰ ਨਾਂ ਹੈਗੇ ਨੇ। ਤੇ ਜਿੰਨਾ ਚਿਰ ਉਹਨਾਂ ਲੀਡਰ ਕੋਈ ਨਹੀਂ ਸਾਹਮਣੇ ਆਂਦਾ, ਉਨੀ ਦੇਰ ਤੱਕ ਕੇਅਰ ਟੇਕਰ ਇੱਕ ਪ੍ਰਾਈਮ ਮਿਨਿਸਟਰ ਦੇ ਰੂਪ ਦੇ ਵਿੱਚ ਮੈਂ ਕਹੂੰਗਾ ਕਿ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਆਪਣਾ ਰੋਲ ਪਲੇ ਕਰ ਰਹੇ ਆ। ਔਰ ਜਿਸ ਤਰੀਕੇ ਨਾਲ ਉਹਨਾਂ ਨੇ ਪ੍ਰੋਵਿੰਸ ਦੇ ਸਾਰੇ ਪ੍ਰੀਮੀਅਰਸ ਦੇ ਨਾਲ ਆਪਣਾ ਰਾਬਤਾ ਰੱਖਿਆ ਆ, ਇਨਕਲੂਡਿੰਗ ਆਪਾਂ ਜਿੱਥੇ ਬੈਠੇ ਆ ਅਲਬਰਟਾ, ਡੈਨੀਅਲ ਸਮਿਥ ਦੇ ਨਾਲ, ਤੇ ਉਹ ਸਾਰਿਆਂ ਦੀ ਇੱਕ ਓਪੀਨੀਅਨ, ਇੱਕ ਰਾਏ ਲੈ ਕੇ ਇੱਕ ਕੰਸੋਲੀਡੇਟਡ ਫਰੰਟ ਦੇ ਉੱਤੇ ਉਹਨਾਂ ਨੇ ਆਪਣੇ ਆਪ ਨੂੰ ਰੱਖਿਆ ਕਿ ਮੈਂ ਇੱਕ ਕੰਸੈਂਸਸ ਜਿਹੜੀ ਆ ਉਹ ਡਿਵੈਲਪ ਕਰਾਂ ਤੇ ਉਹਦੇ ਮੁਤਾਬਕ ਚੱਲਾਂ, ਤਾਂ ਕਿ ਹਰ ਬੰਦਾ, ਹਰ ਪ੍ਰੀਮੀਅਰ ਜਿਹੜਾ ਹੈ ਉਸ ਸਿਚੁਏਸ਼ਨ ਦੇ ਵਿੱਚ ਜਾਂ ਉਸ ਸਟੈਪ ਦੇ ਵਿੱਚ ਇਨਵੋਲਵ ਹੋਵੇ, ਉਹਨੂੰ ਇਹ ਨਾ ਲੱਗੇ ਕਿ ਵੀ I am left out. ਸੋ ਅਗਰ ਹੁਣ ਤੱਕ ਕੈਨੇਡੀਅਨ ਗਵਰਨਮੈਂਟ ਦੇ ਹਰ ਇੱਕ ਟੌਪ ਡਿਗਨਿਟਰੀਜ਼ ਨੇ ਜਾਂ ਟੌਪ ਦੀ ਜਿਹੜੀ ਪੋਜੀਸ਼ਨ ਹੋਲਡ ਕਰ ਰਹੇ ਨੇ, ਉਹਨਾਂ ਨੇ ਆਪਣੀ ਬੜੀ ਨਪੀ ਤੁਲੀ ਅਗਰ ਆਪਣੇ ਐਕਸਪ੍ਰੈਸ਼ਨ ਰੱਖੇ ਨੇ, ਤੇ ਮੇਰਾ ਖਿਆਲ ਹੈ ਕਿ ਡਿਪਲੋਮੇਸੀ ਦੇ ਵਿੱਚ that is required. ਜੋ ਟਰੰਪ ਕਰ ਰਹੇ ਆ ਉਹਨੂੰ ਸ਼ੋਮੈਨਿਜ਼ਮ ਕਿਹਾ ਜਾ ਸਕਦਾ ਹੈ ਕਿ he is trying to be a showman, we I am the boss, ਤੇ ਡਿਪਲੋਮੇਸੀ ਦੇ ਵਿੱਚ ਮੇਰਾ ਖਿਆਲ ਹੈ ਕਿ ਉਹ ਚੀਜ਼ ਨਹੀਂ ਚੱਲਦੀ। ਸੋ ਮੈਂ ਐਪਰੀਸ਼ੀਏਟ ਕਰਦਾ ਹਾਂ ਕੈਨੇਡੀਅਨ ਗਵਰਨਮੈਂਟ ਦਾ ਕਿ ਉਹਨਾਂ ਨੇ ਇੱਕ ਬੜੀ ਡੀਸੈਂਟ ਅਪਰੋਚ ਰੱਖੀ ਹੈ, ਤੇ ਦੇਖਦੇ ਹਾਂ ਆਉਣ ਵਾਲੇ ਟਾਈਮ 'ਚ ਕਿਸ ਤਰ੍ਹਾਂ ਅੱਗੇ ਚੱਲਦਾ ਜੀ ਕੰਮ।
ਜਦੋਂ ਕੋਈ ਕਿਸੇ ਨੂੰ ਚੁੰਡੀ ਵੱਢਦਾ ਤੇ ਅਗਲਾ ਹਾਏ ਤੇ ਕਰਦਾ ਹੀ ਹੈ। ਜਦੋਂ ਹੁਣ ਇਹ ਟੈਰਿਫ ਲੱਗਾ ਤੇ Canada ਦੇ ਵਿੱਚੋਂ ਕਿੱਦਾਂ ਦੀਆਂ ਆਵਾਜ਼ਾਂ ਨਿਕਲੀਆਂ ਔਰ ਕੌਣ-ਕੌਣ ਬੋਲਿਆ?
ਦੇਖੋ, Canada ਦੇ ਕੇਸ ਦੇ ਵਿੱਚ ਇਹ ਹੈਗਾ ਕਿ ਐਕਸਪੈਕਟਡ ਹੀ ਸੀਗਾ, ਜਿਸ ਤਰ੍ਹਾਂ ਭਾਵੇਂ ਬੜੀ ਡੀਸੈਂਟਲੀ ਇਹ ਗੱਲ ਰੱਖੀ ਸੀਗੀ ਪ੍ਰਾਈਮ ਮਿਨਿਸਟਰ ਟਰੂਡੋ ਨੇ ਕਿ everything is on the table ਤੇ ਅਸੀਂ ਕੋਈ ਵੀ ਆਪਸ਼ਨ ਜਿਹੜੀ ਹੈਗੀ ਆ ਉਹ ਕਲੋਜ਼ ਕਰਕੇ ਨਹੀਂ ਚੱਲ ਰਹੇ ਤੇ ਅਸੀਂ ਡਾਲਰ ਟੂ ਡਾਲਰ ਟੈਰਿਫ ਨੂੰ ਮੈਚ ਕਰਾਂਗੇ। ਤੇ ਪਹਿਲੀ ਗੱਲ ਤੇ ਹੈਗੀ ਹੈ ਕਿ ਉਸ ਗੱਲ ਦੇ ਉੱਤੇ ਜਿਹੜੀ ਗਵਰਨਮੈਂਟ ਹੈ ਅਜੇ ਵੀ ਸਟੈਂਡ ਕਰਦੀ ਆ ਔਰ ਉਹ ਕਹਿ ਰਹੇ ਆ ਕਿ ਅਸੀਂ ਡਾਲਰ ਟੂ ਡਾਲਰ ਮੈਚ ਕਰਨਾ ਹੈ। ਦੂਸਰੀ ਗੱਲ ਇਹ ਹੈਗੀ ਆ ਕਿ ਜਿੱਥੇ ਤੱਕ ਸਵਾਲ ਹੈਗਾ ਆ ਕਿ ਕੀ Canada ਨੇ ਇਹ ਅਗਰ ਇਹ ਸਟੇਟਮੈਂਟ ਦਿੱਤੀ ਕਿ ਅਸੀਂ ਡਾਲਰ ਟੂ ਡਾਲਰ ਮੈਚ ਕਰਾਂਗੇ, ਤੇ ਉਹਦੇ ਰਿਸਪੌਂਸ ਦੇ ਵਿੱਚ ਜਦੋਂ ਕੱਲ ਵਾਈਟ ਹਾਊਸ ਦੇ ਵਿੱਚ ਸਪੋਕਸ ਪਰਸਨ ਨੂੰ ਪੁੱਛਿਆ ਗਿਆ ਕਿ ਇੱਕ ਜਰਨਲਿਸਟ ਵੱਲੋਂ ਕਿ ਜੇ Canada ਰਿਟੈਲੀਏਟ ਕਰਦੀ ਹੈ ਤੇ ਫਿਰ ਤੁਹਾਡਾ ਕੀ ਕਹਿਣਾ ਵੀ ਤੁਸੀਂ ਕੀ ਕਰੋਗੇ, ਤੇ ਉਹਦੇ ਰਿਸਪੌਂਸ ਦੇ ਵਿੱਚ ਇਹ ਕਿਹਾ ਗਿਆ ਆ ਕਿ the tariffs will be on the higher side, ਵੀ ਅਸੀਂ ਜੋ ਟੈਰਿਫ ਲਾ ਰਹੇ ਹਾਂ ਉਹਨੂੰ ਫਰਦਰ ਚੱਕ ਦਾਂਗੇ। ਸੋ ਪਤਾ ਡੋਨਲਡ ਟਰੰਪ ਨੂੰ ਜਾਂ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਨੂੰ ਵੀ ਹੈਗਾ ਹੈ ਕਿ ਵੀ ਜੇ ਟੈਰਿਫਸ ਜਿਹੜੇ ਨੇ ਅਗਰ ਹਾਇਰ ਸਾਈਡ ਤੇ ਜਾਂਦੇ ਆ, ਅਪਲਾਈ ਕੀਤੇ ਜਾਂਦੇ ਨੇ, ਇੰਪਲੀਮੈਂਟ ਕੀਤੇ ਜਾਂਦੇ ਆ ਪ੍ਰੈਕਟੀਕਲੀ ਗਰਾਊਂਡ ਤੇ Canada ਦੇ ਕੇਸ ਦੇ ਵਿੱਚ, ਤੇ ਜੇ Canada ਰਿਟੈਲੀਏਟ ਕਰਦੀ ਹੈ ਤੇ ਬੀਇੰਗ a major trade partner, ਕਿਉਂਕਿ ਆਪਾਂ ਨੂੰ ਪਤਾ ਆ ਕਿ US, Canada, Mexico, ਇਹਨਾਂ ਦੀ ਇੱਕ ਟ੍ਰੇਡ ਐਗਰੀਮੈਂਟ ਹੈ। ਉਸ ਦਾ ਇੰਪੈਕਟ ਇੱਕ ਦੂਜੇ ਦੇ ਉੱਤੇ ਰੱਬ ਆਫ ਫੈਕਟਰ ਬਹੁਤ ਆਉਂਦਾ ਔਰ ਇਹ ਇਕਨੋਮੀਜ਼ ਇੰਟਰਡਿਪੈਂਡੈਂਟ ਆ। ਅਸੀਂ ਇਹ ਨਹੀਂ ਕਹਿ ਸਕਦੇ ਕਿ Canada ਤੇ ਆਊਗਾ ਤੇ ਮੈਕਸੀਕੋ ਬਚਿਆ ਰਹੂਗਾ ਜਾਂ ਮੈਕਸੀਕੋ Canada ਤੇ ਆਊਗਾ ਤੇ ਅਮਰੀਕਾ ਬਚਿਆ ਰਹੂਗਾ। ਸੋ ਸਭ ਦੇ ਰਿਐਕਸ਼ਨ ਜਿਹੜੇ ਨੇ ਉਹ ਆਏ ਨੇ। ਮੈਂ ਸੁਣ ਰਿਹਾ ਸੀਗਾ ਮਾਰਕ ਕੈਰੀ, ਜਿਹੜੇ ਵਨ ਆਫ ਦਾ ਹੈਗੇ ਨੇ ਕੈਂਡੀਡੇਟ ਫਾਰ ਲਿਬਰਲ ਲੀਡਰਸ਼ਿਪ, ਉਹ ਇਹ ਗੱਲ ਕਹਿ ਰਹੇ ਸੀਗੇ ਕਿ "We will not succumb to bully", ਕਿ ਉਹ ਇਹਨਾਂ ਨੂੰ ਬੁਲੀ ਬੁਲੀ ਦੱਸ ਰਹੇ ਸੀ। ਤੇ ਉਹਨਾਂ ਦਾ ਕਹਿਣਾ ਇਹ ਸੀਗਾ ਕਿ ਸਿਰਫ ਇਹ ਕਹਿ ਦੇਣਾ ਕਿ Canada ਜਿਹੜੀ ਹੈਗੀ ਆ ਉਹ ਇਸ ਟ੍ਰੇਡ ਦੇ ਵਿੱਚ ਅਮਰੀਕਾ ਦੇ ਨਾਲ ਜਸਟੀਫਾਈ ਨਹੀਂ ਕਰ ਰਹੀ, ਉਹ is a understatement ਔਰ ਇਹਦਾ ਕੋਈ ਬੇਸ ਨਹੀਂ ਹੈਗਾ, ਰਾਦਰ ਰੋਂਗ ਸਟੇਟਮੈਂਟ ਹੈ। ਉਹ ਕਹਿੰਦੇ ਕਿ ਅਗਰ ਤੁਸੀਂ ਐਨਰਜੀ ਸੈਕਟਰ ਬਾਹਰ ਕੱਢ ਦੋ ਤਾਂ America has a edge. Canada ਜ਼ਿਆਦਾ ਗੁੱਡਸ ਬਾਏ ਕਰਦੀ ਆ US ਤੋਂ than US buys from Canada. ਤੇ ਹਾਂ, ਜੇ ਤੁਸੀਂ ਆਇਲ, ਨੈਚੁਰਲ ਗੈਸ ਔਰ ਪਾਵਰ ਦੀ ਗੱਲ ਕਰੋ, ਇਹ ਪੁੱਟ ਟੂਗੇਦਰ ਜਿਹੜਾ ਬੈਲੈਂਸ ਹੈ ਉਹਨੂੰ ਟਿਲਟ ਕਰਦੇ ਆ। ਸੋ ਇਹ ਅਮਰੀਕਾ ਦੀ ਵੀ ਦੁਖਦੀ ਰਗ ਹੈ ਜੇ ਅਸੀਂ ਅੱਜ ਆਇਲ ਦੀ ਗੱਲ ਕਰੀਏ। ਔਰ ਇੱਥੇ ਮੈਂ ਇਹ ਵੀ ਐਡ ਕਰਦਾ ਔਰ ਇਹ ਚੀਜ਼ ਮਾਰਕ ਕੈਰੀ ਨੇ ਵੀ ਹਾਈਲਾਈਟ ਕੀਤੀ ਕਿ ਜਿਹੜਾ ਆਇਲ Canada ਤੋਂ ਫਲੋ ਕਰਦਾ ਆ ਟੂ US, ਉਹ ਵਰਲਡ ਮਾਰਕੀਟ ਨਾਲੋਂ ਬੈਟਰ ਰੇਟ ਤੇ ਦਿੱਤਾ ਜਾਂਦਾ। ਸੋ ਉਹ ਆਲਰੇਡੀ ਇੰਜੋਏ ਕਰ ਰਹੇ ਨੇ ਜਿਹੜੇ being a, I would say, big brother, ਜੇ ਉਹ ਆਪਣੇ ਆਪ ਨੂੰ ਬਿਗ ਬ੍ਰਦਰ ਸਮਝਦੇ ਨੇ ਇਸ ਟੈਰੀਟਰੀ ਦਾ, ਵੀ ਉਹ ਆਲਰੇਡੀ ਇਸ ਚੀਜ਼ ਨੂੰ ਇੰਜੋਏ ਕਰ ਰਹੇ। ਸੋ ਅਗਰ ਉਹ ਇਹ ਸੋਚਣ ਕਿ ਬਈ ਇਹ ਅੱਛਾ, ਜਿਹੜਾ ਆਧਾਰ ਲੈ ਰਹੇ ਨੇ ਇਸ ਲੜਾਈ ਦਾ, ਜਿਹਨੂੰ Tariff War ਅੱਜ ਆਪਾਂ ਕਹਿ ਲਈਏ, ਉਹ ਲੈ ਰਹੇ ਨੇ ਜੀ ਫੈਂਟਾਨਿਲ ਦਾ ਫਲੋ ਔਰ ਲਾਰਜਲੀ ਜਿਹੜੇ ਇਲੀਗਲ ਇਮੀਗ੍ਰੈਂਟਸ ਨੇ। ਹੁਣ ਅਗਰ ਤੁਸੀਂ ਇਨ ਟੋਟੈਲਿਟੀ ਦੇਖੋ ਤੇ Mexico is more on the higher side than Canada ਔਰ Canada ਦੇ ਆਪ ਸਫਰ ਕਰਦਾ ਆ ਇਲੀਗਲ ਇਮੀਗ੍ਰੈਂਟਸ ਦੀ ਵਜ੍ਹਾ ਨਾਲ ਔਰ ਫੈਂਟਨਲ ਦਾ ਇੰਪੈਕਟ ਇੱਥੇ ਵੀ ਡੈਮੇਜ ਕਰ ਰਿਹਾ ਆ ਕਮਿਊਨਿਟੀਜ਼ ਨੂੰ। ਔਰ ਮੇਰਾ ਨਹੀਂ ਖਿਆਲ ਹੈਗਾ ਕਿਸੇ ਪ੍ਰੋਵਿੰਸ ਦੇ ਵਿੱਚ ਜਾਂ ਕਿਸੇ ਫੈਡਰਲ ਗਵਰਨਮੈਂਟ ਦੇ ਉੱਤੋਂ ਵੀ ਕੋਈ ਇਹੋ ਜਿਹੀ ਫੀਲਰ ਹੋਵੇ ਕਿ ਹਾਂਜੀ, ਵੀ ਆਰ ਓਕੇ ਵਿਦ ਜੋ ਕੁਝ ਹੋ ਰਿਹਾ। ਸੋ ਉਹ ਜਿਹੜੇ ਕੰਸਰਨਸ ਨੇ ਉਹ ਆਪਣੇ ਥਾਂ ਵਾਜਬ ਹੋ ਸਕਦੇ ਆ, ਬਜਾਏ ਇਸ ਦੇ ਕਿ ਤੁਸੀਂ ਇਸ ਵਾਰ ਨੂੰ ਇਸ ਲੈਵਲ ਤੇ ਲੈ ਜਾਓ। ਉਹਦਾ ਬੈਟਰ ਇਹ ਸੀਗਾ ਕਿ ਜਿਸ ਤਰ੍ਹਾਂ ਇਹਨਾਂ ਨੇ ਟਾਸਕ ਫੋਰਸ ਦੋਨੋਂ ਕੰਟਰੀਜ਼ ਨੇ, Canada ਨੇ ਵੀ, ਮੈਕਸੀਕੋ ਨੇ ਵੀ ਪੁੱਟ ਅਪ ਕੀਤੀ ਸੀ ਕਿ let's have a joint task force, ਤੇ ਅਸੀਂ ਆਪਣੇ, ਜਿੱਦਾਂ Canada ਨੇ ਕਿਹਾ ਅਸੀਂ ਫੈਂਟਨਲ ਤੇ ਲਗਾਉਂਦੇ ਆ ਬਾਰਡਰ ਨੂੰ ਸੇਫ ਕਰਨ ਲਈ ਤੇ ਕਲੈਕਟਿਵ ਬਣਾ ਲਈਏ। ਔਰ ਸਿਮਿਲਰਲੀ ਮੈਕਸੀਕੋ ਨੇ ਕਿਹਾ, ਅਸੀਂ ਮੈਕਸੀਕੋ ਸਾਈਡ ਤੇ ਕਰਦੇ ਆ ਕਿ ਇਲੀਗਲ ਇਮੀਗ੍ਰੈਂਟਸ ਜਿਹੜੇ ਨੇ ਉਹ ਤੁਹਾਡੇ ਉੱਥੇ ਫਲੋ ਨਾ ਕਰਨ। ਬਜਾਏ ਉਹਦੇ ਤੇ ਵਰਕ ਕਰਨ ਦੇ, ਇਹਨਾਂ ਨੇ ਸੋਚਿਆ ਕਿ ਮੈਨੂੰ ਕੁਝ ਕਰਨ ਦੀ ਲੋੜ ਨਹੀਂ ਹੈਗੀ। ਇਹਨਾਂ ਨੇ ਰਾਤੀ ਇਹ ਅਨਾਉਂਸ ਕੀਤਾ, ਫਲਾਈਟ ਫੜੀ ਹੈ। ਜਦੋਂ ਆਪਾਂ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ, ਉਹ ਮੇਰੇ ਖਿਆਲ ਗੋਲਫ ਖੇਡ ਰਹੇ ਹੋਣੇ ਆ ਮਾਰਾ ਲਾਗੋ ਆਪਣੇ ਘਰ ਦੇ ਵਿੱਚ। ਸੋ ਸਿਚੁਏਸ਼ਨ ਜਿਹੜੀ ਆ, ਉਹ ਇਹਨਾਂ ਨੇ ਇਹ ਕ੍ਰੀਏਟ ਕਰ ਦਿੱਤੀ ਆ ਕਿ Canada ਜਾਂ ਮੈਕਸੀਕੋ ਔਰ ਨਾਲ ਚਾਈਨਾ ਦੇ ਉੱਤੇ ਵੀ 10% ਟੈਰਿਫ ਲਾਇਆ। ਸੋ ਹੁਣ ਕੁਐਸਚਨ ਹੈਗਾ ਕਿ ਕੀ Canada ਕੋਲ ਇਹ ਚੋਇਸ ਹੈਗੀ ਆ ਕਿ ਉਹ ਇਸ ਗੱਲ ਨੂੰ ਲਾਈਂਗ ਡਾਊਨ ਐਕਸੈਪਟ ਕਰ ਲੈਣ? ਜੇ ਸਪੋਜ਼ ਇਹ ਅੱਜ ਕਰਦੇ ਆ ਤੇ ਉਹਨਾਂ ਦਾ ਕੀ ਪਤਾ ਸਵੇਰੇ ਕਹਿਣ, ਨਹੀਂ ਜੀ, ਮੇਰਾ ਮੂਡ ਬਦਲ ਗਿਆ, ਮੈਂ ਹੁਣ 25 ਦੀ ਜਗ੍ਹਾ ਨਾ ਜੀ 35% ਲਾਉਂਗਾ। So where is the things going to end? So ਇਹ ਜਿਹੜੀ ਚੀਜ਼ ਹੈਗੀ ਆ, ਇਹ ਯੂਐਸ ਐਡਮਿਨਿਸਟ੍ਰੇਸ਼ਨ ਦੇ ਜਿਹੜੇ ਟੌਪ ਉਹਨਾਂ ਦੀ ਡਿਗਨੇਟਰੀਜ਼ ਨੇ, ਉਹਨਾਂ ਨੂੰ ਵੀ ਨਹੀਂ ਪਤਾ ਕਿ ਵੀ ਟਰੰਪ ਸਾਹਿਬ ਕਰ ਕੀ ਰਹੇ, ਚਾਹੁੰਦੇ ਕੀ ਆ, ਵੀ what is the objective. So ਅਜੇ ਬਹੁਤ ਸਿਚੁਏਸ਼ਨ ਫਲੂਇਡ ਆ ਸਵਲੀਨ ਅਜੇ ਇਸ ਗੱਲ ਤੇ, ਕਿਉਂਕਿ ਉਸ ਇੰਡੀਵਿਜੂਅਲ ਦਾ ਇੱਕ ਸਟੇਬਲ ਮਾਈਂਡ, ਅਗਰ ਅਸੀਂ ਉਹਨਾਂ ਦੀ ਫਸਟ ਇਨਿੰਗਸ ਵੀ ਦੇਖੀਏ, ਉਹਨਾਂ ਦੀ ਸਟੇਬਲ ਅਪਰੋਚ ਨਹੀਂ ਰਹੀ। ਤੁਸੀਂ ਦੇਖੋ, ਅਗਰ ਨੈਫਟਾ ਰੀਨੈਗੋਸ਼ੀਏਟ ਕਰਾਇਆ ਤੇ ਇਹਨਾਂ ਨੇ ਕਰਾਇਆ। ਅੱਛਾ, ਇਹਨਾਂ ਦੇ ਟੈਨਿਓਰ ਦੇ ਵਿੱਚ ਨਵਾਂ ਐਗਰੀਮੈਂਟ ਸਾਈਨ ਹੋਇਆ। ਹੁਣ ਇਹ ਉਦੋਂ ਤੋਂ ਵੀ ਸੈਟੀਸਫਾਈਡ ਨਹੀਂ। ਜੇ ਤੁਸੀਂ ਜੋ ਨੈਗੋਸ਼ੀਏਸ਼ਨ ਕਰਕੇ ਗਏ, ਤੁਸੀਂ ਉਹਦੇ ਤੇ ਹੀ ਸੈਟੀਸਫਾਈਡ ਨਹੀਂ, ਸੋ ਕਿੱਥੇ ਜਾ ਕੇ ਇਹ ਤੇ ਉਹੀ ਗੱਲ ਹੈ ਵੀ ਇੱਕ ਮਾੜੇ ਨਿਆਣੇ ਵਾਂਗੂ ਤੁਹਾਨੂੰ ਰੋਣ ਦੀ ਆਦਤ ਹੈ ਤਾਂ ਤੁਸੀਂ ਕਿਸੇ ਨਾ ਕਿਸੇ ਗੱਲ ਤੇ ਰੋਈ ਚੱਲੋ।
ਕੋਈ ਸਟਾਪ ਪੁਆਇੰਟ ਹੀ ਹੈ ਨਹੀਂ।
ਕੋਈ ਤੁਹਾਡਾ ਕੋਈ, ਹਾਂ, ਕੋਈ ਬੰਨ ਬਨੇਜ ਹੈ ਹੀ ਨਹੀਂ। ਔਰ business is not a joke. ਤੁਸੀਂ ਦੇਖੋ ਵੀ ਇਨਵੈਸਟਮੈਂਟਸ ਹੁੰਦੀਆਂ ਨੇ, ਫੈਕਟਰੀ ਸੈਟਅਪ ਹੁੰਦੀ ਆ, ਪ੍ਰੋਡਕਸ਼ਨ ਲਾਈਨ ਦਾ ਲੱਗਣਾ, ਇਨਵੈਂਟਰੀ ਜਿਹੜੀ ਆ ਉਹ ਬਿਲਡ ਅਪ ਕਰਨੀ, ਹਾਂ, ਇੱਕ ਬਹੁਤ ਵੱਡਾ ਬੈਕ ਐਂਡ ਦੇ ਉੱਤੇ ਪ੍ਰੋਸੈਸ ਆ। ਜੇ ਅੱਜ ਤੁਸੀਂ ਸਵੇਰੇ ਕਹਿ ਦੋ ਵੀ ਨਹੀਂ ਜੀ, ਅਸੀਂ ਤਾਂ ਤੁਹਾਡੇ ਨਾਲ ਬਿਜ਼ਨਸ ਨਹੀਂ ਕਰਾਂਗੇ, ਉਹ ਜਿਹੜਾ ਇਨਫਰਾਸਟ੍ਰਕਚਰ ਆ, ਜੌਬਸ ਨੇ, ਉਹ ਸਾਰੇ ਸਟਰਕਚਰ ਨੂੰ ਰਨ ਕਰਨ ਵਾਲੀਆਂ, ਉਹ ਸਟੇਕਸ ਤੇ ਆ ਜਾਂਦੀਆਂ ਨੇ। ਸੋ ਇਹ ਹੈਗਾ ਕਿ ਬੀਇੰਗ ਐ ਅਨਪ੍ਰੈਡਿਕਟੇਬਲ ਇੰਡੀਵਿਜੂਅਲ ਔਰ ਐਸੀ ਇੰਪੋਰਟੈਂਟ ਪੋਜੀਸ਼ਨ ਉਹ ਹੋਲਡ ਕਰ ਰਹੇ ਆ, ਇਹਨੂੰ ਅਸੀਂ ਹੁਣ ਬਾਈ ਡੈਂਟ ਆਫ ਸਰਕਮਸਟੈਂਸਸ ਕਹੀਏ ਜਾਂ ਅਨਫੋਰਚੂਨੇਟ ਕਹੀਏ, ਫੋਰਚੂਨੇਟ ਕਹੀਏ, ਤੇ ਬਹੁਤ ਡਿਫਿਕਲਟ ਆ ਅਸੈਸ ਕਰਨਾ। ਬਟ ਇੰਨੀ ਜ਼ਿਆਦਾ ਅਨਪ੍ਰੈਡਿਕਟੇਬਿਲਿਟੀ ਇੱਕ ਹੈੱਡ ਆਫ ਸਟੇਟ ਵੱਲੋਂ ਇੱਕ ਅੱਛਾ ਸੰਕੇਤ ਨਹੀਂ ਹੁੰਦਾ।
ਆਪਾਂ ਅੱਗੇ ਵੀ ਢਿੱਲੋਂ ਸਾਹਿਬ ਪ੍ਰੋਗਰਾਮ 'ਚ ਗੱਲ ਕਰ ਰਹੇ ਸੀ ਕਿ ਜਦੋਂ ਦਾ ਇਹਨਾਂ ਦਾ ਕੁਰਸੀ ਨੂੰ ਹੱਥ ਪੈ ਗਿਆ, ਇਹਨਾਂ ਨੇ Canada ਨੂੰ ਬਾਰ-ਬਾਰ ਡਾਊਨ ਫੀਲ ਕਰਾਇਆ। ਕਦੇ 51ਵੀਂ ਸਟੇਟ ਕਿਹਾ, ਕਦੇ ਜਸਟਿਨ ਟਰੂਡੋ ਨੂੰ ਗਵਰਨਰ ਕਿਹਾ ਸਟੇਟ ਦਾ। ਬੈਕ ਟੂ ਬੈਕ ਕਦੇ ਕੁਛ ਕਰੀ ਜਾਂਦੇ, ਕਦੇ ਕੁਛ ਕਰੀ ਜਾਂਦੇ। ਹੁਣ ਮੈਨੂੰ ਇਹ ਦੱਸੋ ਕਿ ਜਦੋਂ ਇਹਨਾਂ ਨੇ ਰੌਲਾ ਪਾਇਆ ਕਿ ਮੈਂ ਟੈਰਿਫ ਲਾ ਦੇਣਾ, ਉਸ ਤੋਂ ਬਾਅਦ ਗੱਲਾਂ ਛਿੜ ਗਈਆਂ। ਕੋਈ ਕਹਿੰਦਾ ਕਿ ਟਰੱਕਿੰਗ ਇੰਡਸਟਰੀ ਮੂਧੇ ਮੂੰਹ ਡਿੱਗੂਗੀ, ਕੋਈ ਕਹਿੰਦਾ ਗਰੋਸਰੀ ਬੜੀ ਮਹਿੰਗੀ ਹੋ ਜਾਣੀ, ਕੋਈ ਕਹਿੰਦਾ ਰਿਸੈਸ਼ਨ ਬਹੁਤ ਗੰਦਾ ਆਉਣ ਵਾਲੇ 2-2.5 ਸਾਲ 'ਚ Canada ਦੇ ਵਿੱਚ ਆਉਣਾ। ਤੁਸੀਂ ਕਿੱਦਾਂ ਦੇ ਕਨਸੀਕੁਐਂਸਸ ਦੇਖ ਰਹੇ ਹੋ Canada ਦੇ?
ਨਹੀਂ, ਦੇਖੋ, ਇੰਡਸਟਰੀ ਦਾ, ਸਾਰੀਆਂ ਇੰਡਸਟਰੀਜ਼ ਜਿਹੜੀਆਂ ਨੇ ਉਹ ਇੰਟਰਰਿਲੇਟਡ ਹੁੰਦੀਆਂ।
ਅੱਜ ਅਸੀਂ ਤੁਸੀਂ ਟਰੱਕਿੰਗ ਦੀ ਸਪੈਸੀਫਿਕਲੀ ਗੱਲ ਕੀਤੀ, ਜਿਹੜੀ ਵੀ ਚੀਜ਼ ਦੇਖੋ ਇੱਥੋਂ Canada ਤੋਂ US ਨੂੰ ਫਲੋ ਕਰਨੀ ਹੈ, ਅਗਰ ਉਹਦੀ 25% ਕਾਸਟ ਹਾਇਰ ਸਾਈਡ ਤੇ ਚਲੇ ਜਾਂਦੀ ਹੈ ਤੇ ਉਹਦਾ ਡਾਇਰੈਕਟ ਇੰਪੈਕਟ ਜਿਹੜਾ ਆ ਉਹ ਉਧਰ ਪੈਣਾ। ਇੱਕ ਐਸਟੀਮੇਟ ਦੇ ਮੁਤਾਬਕ ਜਿੰਨੇ ਵੀ ਗੁੱਡਸ ਐਂਡ ਬਿਜ਼ਨੈਸਸ ਜਿਹੜੇ ਨੇ ਉਹਦੇ ਵਿੱਚ US ਜਿਹੜਾ ਆ ਉਹ Canada ਤੋਂ ਸਮਾਨ ਖਰੀਦਦਾ ਆ ਜਾਂ ਗੁੱਡਸ ਲੈਂਦਾ ਆ, ਉਹਦੀ ਇੱਕ ਐਵਰੇਜ ਕਾਸਟ ਕੈਲਕੂਲੇਟ ਕਰ ਲਈਏ ਜਾਂ ਇੱਕ ਗੱਡੀ ਐਜ਼ ਐ ਐਗਜ਼ਾਮਪਲ ਲੈ ਲਈਏ ਕਿ ਜਿਹੜੇ ਪਾਰਟਸ ਇੱਥੋਂ ਜਾਂਦੇ ਨੇ ਜਾਂ ਗੱਡੀ ਬਣ ਕੇ ਜਾਂਦੀ ਹੈ, ਤਾਂ ਐਵਰੇਜ $3000 ਪਰ ਗੱਡੀ ਦੀ ਕਾਸਟ ਅਗਰ ਉੱਪਰ ਹੋ ਜਾਂਦੀ ਆ ਤਾਂ ਉਹ ਅਲਟੀਮੇਟਲੀ ਟਰੰਪ ਸਾਹਿਬ ਥੋੜੀ ਪੇ ਕਰ ਰਹੇ, ਪੇ ਤਾਂ ਇੱਕ ਕਾਮਨ ਸਿਟੀਜ਼ਨ ਕਰ ਰਿਹਾ। ਸਿਮਿਲਰਲੀ ਅਦਰ ਵੇ ਅਰਾਊਂਡ, ਜਿਹੜੀ ਚੀਜ਼ ਜਿਹੜੀ ਹੈਗੀ ਆ ਉਹ US ਤੋਂ Canada ਆਂਦੀ ਆ, ਕੱਲ ਨੂੰ ਅਗਰ ਉਹਦੀ ਕਾਸਟ ਉੱਪਰ ਚਲੇ ਜਾਂਦੀ ਆ ਤੇ ਉਸ ਚੀਜ਼ ਨੇ ਜਿਹੜਾ ਕੈਨੇਡੀਅਨ ਸਿਟੀਜ਼ਨ ਹੈਗੇ ਆ, ਇੱਥੇ ਦੇ ਰੈਜ਼ੀਡੈਂਟ ਹੈਗੇ ਆ, ਉਹਨਾਂ ਤੇ ਉਸ ਚੀਜ਼ ਦਾ ਜਿਹੜੀ ਪ੍ਰਾਈਸ ਹੈਗੀ ਆ ਉਹ ਐਸਕੇਲੇਟ ਕਰ ਜਾਣੀ ਆ। ਉਹ ਹਾਇਰ ਸਾਈਡ ਦੇ ਉੱਤੇ, ਚਾਹੇ ਗਰੋਸਰੀ ਆ, ਕੋਈ ਵੀ ਚੀਜ਼ ਹੈਗੀ ਆ, ਉਹਦੀ ਕਾਸਟ ਉੱਪਰ ਚਲੇ। ਹਾਂ, ਅੱਛਾ, ਵਨਸ ਇਸ ਦੇਖਣ ਵਾਲੀ ਗੱਲ ਸਵਲੀਨ ਇਹ ਹੋਏਗੀ ਕਿ ਇਹ ਜਿਹੜੇ ਰਿਸਟ੍ਰਿਕਸ਼ਨਸ ਨੇ, ਟਰੰਪ ਸਾਹਿਬ ਦਾ ਕੀ ਮੋੜ ਆ, ਇਹ ਕਿੰਨਾ ਲੰਬਾ ਗੇਮ ਖਿੱਚਦੇ ਆ। ਜੇ ਅਗਰ ਇਹਨਾਂ ਨੇ ਇਹ ਲੰਬੀ ਗੇਮ ਇਹ ਖਿੱਚੀ, ਇਹਦਾ ਕੱਲਾ ਫੈਕਟਰ ਜਿਹੜਾ ਆ ਉਹ ਸਿਰਫ Canada ਤੇ ਮੈਕਸੀਕੋ ਤੇ US ਚ ਨਹੀਂ ਰਹਿ ਜਾਣਾ, ਇਹਦੇ ਵਾਈਡ ਰੇਂਜਿੰਗ ਇੰਪੈਕਟ ਜਿਹੜੇ ਨੇ ਉਹ ਹੋਣੇ ਆ। ਉਹਦੇ ਚ ਯੂਰੋਪੀਅਨ ਯੂਨੀਅਨ ਵੀ ਇਫੈਕਟ ਹੋਏਗੀ, ਉਹ ਹੋਰ ਵੀ ਕੰਟਰੀਜ਼ ਇਫੈਕਟ ਹੋਣਗੇ।
ਜੀ, ਜਿਵੇਂ ਤੁਸੀਂ ਕਹਿ ਰਹੇ ਕਿ ਲੰਬਾ ਜੇ ਖਿੱਚਿਆ। ਪ੍ਰਾਈਮ ਮਿਨਿਸਟਰ ਦੀ ਦੌੜ ਦੇ ਵਿੱਚ ਰੂਬੀ ਢੱਲਾ, ਉਹ ਬਹੁਤ ਜ਼ਿਆਦਾ ਅੱਜ ਕੱਲ ਚਰਚਾ ਦੇ ਵਿੱਚ ਉਹ ਕਹਿੰਦੇ ਨੇ ਮੈਂ ਭਾਵੇਂ ਇਮੀਗ੍ਰੈਂਟਸ ਫੈਮਿਲੀ ਨੂੰ ਰਿਲੇਟ ਕਰਦੀ ਹਾਂ, ਪਰ ਜੇ ਮੈਂ ਪ੍ਰਾਈਮ ਮਿਨਿਸਟਰ ਬਣ ਗਈ ਤਾਂ ਇਲੀਗਲ ਸਾਰੇ ਕੱਢ ਕੇ ਬਾਹਰ ਮਾਰੂੰਗੀ।
ਚਰਚਾ ਦੇ ਵਿੱਚ
ਦੂਜੇ ਨੰਬਰ ਤੇ ਉਹ ਜਿਹੜੀ ਗੱਲ ਤੋਂ ਚਰਚਾ 'ਚ, ਉਹ ਕਹਿੰਦੇ ਦੇਖੋ ਮੈਂ ਜਿਹੜਾ ਟੈਰਿਫ ਵਾਲਾ ਮੁੱਦਾ ਨਾ, ਇਹਨੂੰ ਮੇਰੇ ਨਾਲੋਂ ਵਧੀਆ ਨਹੀਂ ਕੋਈ ਕਹਿੰਦੇ ਡੀਲ ਕਰ ਸਕਦਾ, ਕਿਉਂਕਿ ਟਰੰਪ ਸਾਹਿਬ ਵੀ ਬਿਜ਼ਨਸਮੈਨ ਨੇ ਤੇ ਮੈਂ ਵੀ ਬੜੀ ਵਧੀਆ ਬਿਜ਼ਨਸ ਵੀਮਨ ਆ। ਤੁਹਾਨੂੰ ਕੀ ਲੱਗਦਾ ਹੈ ਕਿ ਜੇ ਇਨ ਕੇਸ ਉਹਨਾਂ ਦੇ ਹੱਥ 'ਚ ਜਾਂਦਾ ਹੈ, ਸੱਤਾ ਜਾਂਦੀ, ਤੇ ਉਹ ਕਰ ਲੈਣਗੇ ਇਸ ਚੀਜ਼ ਨੂੰ ਹੈਂਡਲ?
ਦੇਖੋ ਸਵਲੀਨ, ਕਿਤੇ ਵੀ ਬੈਠ ਕੇ, ਹੁਣ ਸਾਡੇ ਵਾਸਤੇ ਸਟੂਡੀਓ 'ਚ ਬੈਠ ਕੇ ਆਪਾਂ ਗੱਲ ਕਰ ਰਹੇ ਹਾਂ, ਗੱਲ ਕਰਨੀ ਬਹੁਤ ਸੌਖੀ ਹੈ, ਠੀਕ ਹੈ। ਜਦੋਂ ਤੁਸੀਂ ਗਰਾਊਂਡ ਰਿਐਲਿਟੀ ਤੇ ਉਤਰਦੇ ਹੋ, ਪਤਾ ਉਦੋਂ ਲੱਗਦਾ ਆ ਕਿ ਕਿਸ ਭਾਅ ਵਿਕਦੀ ਹੈ। ਸੋ ਢੱਲਾ ਸਾਹਿਬ ਨੂੰ ਮੈਂ ਤਾਂ ਇਹੀ ਸੰਦੇਸ਼ ਦਊਂਗਾ ਕਿ ਐਸ ਲੌਂਗ ਐਜ਼ ਤੁਸੀਂ ਉਸ ਪੋਜੀਸ਼ਨ ਤੇ ਨਹੀਂ ਪਹੁੰਚਦੇ ਤੇ ਤੁਹਾਡਾ ਰੈਟਰਿਕ ਇਹ ਵੀ ਤੁਹਾਡੇ ਤੇ ਟਰੰਪ ਸਾਹਿਬ ਦੇ ਵਿੱਚ ਕੋਈ ਫਰਕ ਨਹੀਂ ਹੈਗਾ। ਸੋ ਗਰਾਊਂਡ ਰਿਐਲਿਟੀ ਨੂੰ ਸਮਝ ਕੇ ਚੱਲਣਾ is very very advisable, I would say, step. ਜੇ ਤੁਸੀਂ ਹਵਾ ਦੇ ਵਿੱਚ ਆਪਣਾ ਅੱਛਾ, ਤੁਸੀਂ ਵੀ ਅਗਰ ਜਿਹਨੂੰ ਇੰਗਲਿਸ਼ ਕਿਹਾ ਜਾਂਦਾ ਪਲੇਇੰਗ ਟੂ the gallery, ਕਿ ਮੈਂ ਜੀ ਦੁਨੀਆ ਜਿਹੜੀ ਆਡੀਅੰਸ ਹੈ ਮੈਂ ਉਹਨਾਂ ਨੂੰ ਕਨਵਿੰਸ ਕਰਨ ਲੱਗੀ ਹਾਂ ਕਿ ਮੈਂ ਬਹੁਤ ਸਖਤ ਹਾਂ ਤੇ ਮੈਂ ਇਹ ਕਰ ਦੂੰਗੀ, ਉਹ ਕਰ ਦੂੰ, ਇਹ ਜਿਹੜੇ ਰਾਕੇਟਸ ਨੇ, ਇਹ ਜਿਹੜੇ ਫਾਇਰ ਕਰਨੇ ਜਾਂ ਇਹੋ ਜਿਹਾ ਫੀਲਿੰਗ ਦੇਣੀ, ਉਹ ਤੁਹਾਨੂੰ ਵੋਟਾਂ ਦਵਾ ਸਕਦੀ ਹੈ, ਠੀਕ ਹੈ ਜੀ। ਤੁਹਾਡੇ ਫੇਵਰ ਦੇ ਵਿੱਚ 4-5 ਹੋ ਸਕਦਾ ਤੁਹਾਡਾ ਉਹੀ ਏਮ ਹੋਵੇ, ਪਰ ਜਦੋਂ ਤੁਸੀਂ ਉਸ ਚੇਅਰ ਤੇ ਬੈਠਦੇ ਹੋ ਤੁਹਾਨੂੰ ਪਤਾ ਉਦੋਂ ਲੱਗਦਾ ਹੈ ਕਿ ਇਹ ਗੱਲ ਜਿਹੜੀ ਹੈਗੀ ਹੈ ਕਿਸ ਤਰ੍ਹਾਂ ਜਾਣੀ ਹੈ। ਮੈਂ ਉਹਨਾਂ ਨੂੰ ਇਹ ਗੱਲ ਕਹਿ ਦਵਾਂ ਰੂਬੀ ਜੀ ਨੂੰ ਕਿ ਤੁਸੀਂ ਇਹ ਦੇਖੋ, ਜਿਹੜੇ ਵੀ ਐਕਸ਼ਨ ਹੁਣ ਤੱਕ ਟਰੰਪ ਸਾਹਿਬ ਨੇ ਲਿੱਤੇ ਨੇ, ਖਾਸ ਕਰਕੇ ਉਹਨਾਂ ਦੇ ਆਪਣੇ ਕੰਟਰੀ ਦੇ ਵਿੱਚ, ਉਹ ਕੋਰਟ 'ਚ ਚੈਲੰਜ ਹੋ ਗਏ।
ਬਿਲਕੁਲ ਜੀ।
ਸੋ ਇਹ ਟਰੰਪ ਸਾਹਿਬ ਤੋਂ ਹੀ, ਉਹਨਾਂ ਦੇ ਐਕਸ਼ਨਸ ਤੋਂ ਹੀ ਇਹਨਾਂ ਨੂੰ ਸਬਕ ਲੈ ਲੈਣਾ ਚਾਹੀਦਾ ਕਿ ਸਿਰਫ ਬੋਲ ਦੇਣ ਨਾਲ ਕੰਮ ਨਹੀਂ ਸਰਦਾ, ਤੁਹਾਨੂੰ ਇੱਕ ਹੋਲਿਸਟਿਕ ਵਿਊ ਲੈ ਕੇ ਉਹ ਤੁਸੀਂ ਆਈਸੋਲੇਸ਼ਨ 'ਚ ਨਹੀਂ ਜੀ ਰਹੇ। ਅੱਜ ਕੋਈ ਵੀ ਵਰਲਡ ਦਾ ਕੋਈ ਵੀ ਕੰਟਰੀ ਜਿਹੜਾ ਹੈ, ਉਹ ਕਹੇ ਕਿ ਜੀ ਮੈਂ ਆਪਣੀ ਮਰਜ਼ੀ ਨਾਲ ਚੀਜ਼ਾਂ ਬਦਲ ਲੂੰਗਾ, ਤੁਸੀਂ ਆਈਸੋਲੇਸ਼ਨ 'ਚ ਨਹੀਂ ਜੀ ਰਹੇ, ਤੁਸੀਂ ਇੱਕ ਇੰਟਰਡਿਪੈਂਡੈਂਟ ਇਕਨੋਮੀ ਦੇ ਵਿੱਚ ਜੀ ਰਹੇ ਹੋ। ਤੇ ਕੋਈ ਵੀ ਕੰਟਰੀ, ਅੱਜ ਚਾਈਨਾ ਜਿਹੜਾ ਆ, ਉਹਨਾਂ ਤੇ ਇਹਨਾਂ ਨੇ 10% ਐਡੀਸ਼ਨਲ ਲਾਤਾ। ਇਹੀ ਕੰਮ ਇਹਨਾਂ ਨੇ ਪਿਛਲੀ ਵਾਰ ਕੀਤਾ ਸੀ। ਤੇ ਚਾਈਨਾ ਨੇ ਕੀ ਕੀਤਾ? ਉਹਨਾਂ ਨੇ ਇਹਨਾਂ ਨੂੰ ਇਗਨੋਰ ਕੀਤਾ ਔਰ ਉਹਨਾਂ ਨੇ ਆਪਣੀ ਮਾਰਕੀਟ ਜਿਹੜੀਆਂ ਨੇ ਉਹ ਦੂਜੇ ਪਾਸੇ ਡਿਵੈਲਪ ਕਰ ਲਿਆ। ਔਰ ਇਹ ਇੱਥੇ ਮੈਂ ਇਹ ਕਹੂੰਗਾ ਕਿ ਕੈਨੇਡੀਅਨ ਗਵਰਨਮੈਂਟ ਦੀ ਇਹ ਗਲਤੀ ਰਹੀ ਹੈ, not only present government, in the past also. ਇਹਨਾਂ ਨੇ ਆਪਣੇ ਆਪ ਨੂੰ ਅਮਰੀਕਾ ਦੇ ਸ਼ੈਡੋ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਜਿਹੜੀਆਂ ਹੋਰ ਮਾਰਕੀਟਸ ਅਗਰ ਅਵੇਲੇਬਲ ਹੈਗੀਆਂ ਨੇ, ਤੁਸੀਂ ਕਿਉਂ ਉਹ ਮਾਰਕੀਟਸ ਡਿਵੈਲਪ ਨਹੀਂ ਕੀਤੀਆਂ? ਤੁਸੀਂ ਡਿਪੈਂਡੈਂਟ ਰਹੇ ਵੀ ਠੀਕ ਹੈ ਜੀ, ਸਾਡਾ ਗੁਆਂਢ 'ਚ ਜੇ 2-300 ਕਿਲੋਮੀਟਰ ਜਾਂ 500 ਕਿਲੋਮੀਟਰ 'ਚ ਕੋਈ ਚੀਜ਼ ਭੇਜ ਕੇ ਸਾਡਾ ਸਰਦਾ, ਸਾਨੂੰ ਬਾਹਰ ਜਾਣ ਦੀ ਕੀ ਲੋੜ ਹੈ? ਸੋ ਇਹੀ ਮੈਨੇਜਮੈਂਟ ਦੀ ਥਿਉਰੀ 'ਚ ਕਿਹਾ ਜਾਂਦਾ ਹੈ ਕਿ don't keep all the eggs in one basket. ਔਰ ਇਹੀ ਗਲਤੀ ਜਿਹੜੀ ਹੈਗੀ ਆ ਉਹ Canada ਨੇ ਕੀਤੀ ਆ ਤੇ ਇਹਦੇ ਖਮਿਆਜੇ ਅੱਜ ਇਹ ਨੇ ਕਿ ਜਿੱਦਾਂ ਪਹਿਲਾਂ ਵੀ ਕਿਹਾ ਜਾਂਦਾ ਸੀਗਾ ਕਿ ਜੇ ਅਮਰੀਕਾ ਨੂੰ ਜ਼ੁਕਾਮ ਲੱਗਦਾ ਤੇ Canada ਨੂੰ ਬੁਖਾਰ ਚੜ ਜਾਂਦਾ। ਕਿਉਂ? ਕਿਉਂਕਿ ਅਸੀਂ ਇੰਨੀ ਬੁਰੀ ਤਰ੍ਹਾਂ ਇੰਟਰਡਿਪੈਂਡੈਂਟ ਆ। ਸੋ ਇਹਨਾਂ ਦਾ it's high time that ਸਾਨੂੰ ਚਾਈਨਾ ਤੋਂ ਸਬਕ ਲੈਣਾ ਚਾਹੀਦਾ ਔਰ ਇਹਨਾਂ ਦੀ ਸ਼ੈਡੋ ਚੋਂ ਬਾਹਰ ਨਿਕਲਣ ਵਾਸਤੇ ਸਾਨੂੰ ਆਪਣੀਆਂ ਦੂਜੀਆਂ ਮਾਰਕੀਟਸ ਜਿਹੜੀਆਂ ਨੇ ਉਹ ਡਿਵੈਲਪ ਕਰਨੀਆਂ ਚਾਹੀਦੀਆਂ। ਜੇ ਨਹੀਂ ਕਰਾਂਗੇ ਤੇ ਅੱਜ ਟਰੰਪ ਸਾਹਿਬ ਨੇ ਇਹੋ ਜਿਹਾ ਕੋਈ ਕਰੈਕਟਰ ਜਿਹੜਾ ਆ ਹੋਰ 8 ਸਾਲਾਂ ਬਾਅਦ ਆ ਜਾਊਗਾ। ਇਹਨਾਂ ਨੇ ਤੇ 4 ਸਾਲ ਬਾਅਦ ਚਲੇ ਜਾਣਾ। ਹੋ ਸਕਦਾ ਕੋਈ ਡਿਫਰੈਂਟ ਆਵੇ, ਹੋ ਸਕਦਾ 10-12 ਸਾਲਾਂ ਬਾਅਦ ਫੇਰ ਕੋਈ ਨਾ ਕੋਈ ਇਹੋ ਜਿਹਾ ਕਰੈਕਟਰ ਆ ਜਾਏ ਤੇ ਅਸੀਂ ਉਹਦੇ ਰਹਿਮੋ ਕਰਮ ਤੇ ਜੇ ਜੀਣਾ ਹੈ ਤੇ ਵੱਖਰੀ ਗੱਲ ਹੈ, otherwise we will have to plan out ਕਿ ਇਹ ਇਦਾਂ ਨਹੀਂ ਚੱਲਣਾ, we will have to find a solution ਜਿਹੜਾ ਕਿ ਸਾਡੇ ਦੇ ਉੱਤੇ ਹਰ ਦੂਸਰਾ ਬੰਦਾ ਉੱਠ ਕੇ ਬੌਸ ਓਵਰ ਨਾ ਕਰੇ।
ਕੋਈ ਚਾਰ ਰੱਤੀਆਂ ਵੱਧ ਆ ਜੇ। ਢਿੱਲੋਂ ਸਾਹਿਬ, ਅਲਬਰਟਾ ਦੇ ਵਿੱਚ ਬੈਠੇ ਆ, Alberta ਦੀ Premier ਡੈਨੀਅਲ ਸਮਿਥ ਦੀ ਇੱਥੇ ਗੱਲ ਕਰਾਂਗੇ। ਉਹ ਵਿਰੋਧੀ ਧਿਰ ਦੀ ਲੀਡਰ ਹੈ ਤੇ ਹਮੇਸ਼ਾ ਲਿਬਰਲ ਦੇ ਉਲਟ ਬੋਲਣਾ, ਜੋ ਲਿਬਰਲ ਨੇ ਕਹਿਤਾ ਉਹਨਾਂ ਨੇ ਦੂਜੇ ਪਾਸੇ ਨੂੰ ਤੁਰਨਾ।
ਹਾਂ, ਉਹ ਉਹਨਾਂ ਦੀ ਪੋਲੀਟੀਕਲ ਮਜਬੂਰੀ ਹੈ।
ਬਿਲਕੁਲ। ਟਰੰਪ ਹੋਣਾਂ ਨੇ ਹੁਣ ਟੈਰਿਫ ਲਾਤਾ ਤੇ ਉਹ ਕੀ ਆਂਦੇ ਨੇ?
ਦੇਖੋ, ਪਹਿਲਾਂ ਜਿਸ ਤਰ੍ਹਾਂ ਹੀ ਉਹਨਾਂ ਦੀ ਇਨਾਗੁਰੇਸ਼ਨ ਤੇ ਉਹਨਾਂ ਨੇ ਆਪਣੇ ਓਵਰ ਐਂਥੂਸੀਆਜ਼ਮ ਦਿਖਾਇਆ, ਉੱਥੇ ਪਹੁੰਚ ਗਏ।
ਪਹੁੰਚ ਗਏ ਉੱਥੇ।
ਉਹਨਾਂ ਦੀ ਬੈਡ ਲੱਕ ਕਿ ਉਹ ਸਵੀਅਰ ਵੈਦਰ ਕਰਕੇ ਸਾਰੀ ਜਿਹੜੀ ਇਨਾਗੁਰੇਸ਼ਨ ਸੀਗੀ ਉਹ ਇਨਡੋਰ ਮੂਵ ਹੋ ਗਈ ਤੇ ਉਹਨਾਂ ਨੇ ਜਿਹੜੀ ਇਨਾਗੁਰੇਸ਼ਨ ਸੀਗੀ ਉਹ ਕੈਨੇਡੀਅਨ ਐਮਬੈਸੀ 'ਚ ਬਹਿ ਕੇ ਦੇਖੀ।
ਉਸ ਤੋਂ ਬਾਅਦ ਮੈਂ ਕਾਈਂਡ ਆਫ ਕਹੂੰਗਾ ਕਿ ਖਾਲੀ ਹੱਥੀ ਇੱਕ ਤਰੀਕੇ ਨਾਲ ਵਾਪਸ ਆਏ। ਠੀਕ ਆ, ਉੱਥੇ ਉਹਨਾਂ ਦਾ ਹੱਕ ਬਣਦਾ ਸੀਗਾ ਅਲਬਰਟਾ ਦਾ ਪੱਖ ਉੱਥੇ ਆਪਣਾ ਰੱਖਣ ਦਾ ਔਰ ਉਹ ਪ੍ਰੀਮੀਅਰ ਨੇ। ਮੈਂ ਇਸ ਗੱਲ ਤੇ ਬਿਲਕੁਲ ਜੇ ਮੈਂ ਕਹਾਂ ਕਿ ਉਹਨਾਂ ਨੇ ਕਿਉਂ ਕੀਤਾ, ਉਹਨਾਂ ਦਾ ਰਾਈਟ ਬਣਦਾ। ਉਹ after all being a premier of the state, ਉਹਨਾਂ ਦੇ ਇੰਟਰਸਟ ਨੂੰ ਵਾਚ ਜੇ ਉਹਨਾਂ ਨੇ ਨਹੀਂ ਕਰਨਾ, ਕਿਹਨੇ ਕਰਨਾ? ਜਿੱਥੇ ਉਹ ਗਲਤ ਹੋਏ, ਉਹ ਉੱਥੇ ਕਿ ਤੁਸੀਂ ਪ੍ਰੀਮੀਅਰ ਹੋਗੇ ਇੱਕ ਸਟੇਟ ਦੇ, ਪਰ ਤੁਸੀਂ ਪਾਰਟ ਓਵਰਆਲ ਇੱਕ ਫੈਡਰਲ ਸਟਰਕਚਰ ਦੇ ਹੋ। Alberta is part of Canada. ਠੀਕ ਹੈ ਜੀ, ਤੁਹਾਨੂੰ ਜਿੰਨੀ ਮਰਜ਼ੀ ਵੀ ਡਿਫਰੈਂਸਸ ਹੋ ਸਕਦੇ, ਇੱਕ ਘਰ ਦੇ ਵਿੱਚ ਵੀ ਆਪਣੀ ਕਿਸੇ ਵੀ ਇਸ਼ੂ ਦੇ ਉੱਤੇ ਡਿਫਰੈਂਸਸ ਹੋ ਸਕਦੇ, ਪਰ ਕੀ ਅਸੀਂ ਉਹੀ ਜਾ ਕੇ ਐਕਸਪੈਕਟ ਕੀਤਾ ਜਾਂਦਾ ਕਿ ਤੁਸੀਂ ਪਬਲਿਕਲੀ ਰੱਖੋ?
ਬਾਹਰ ਦਾ ਬੰਦਾ ਆ ਜਾਏ ਤੇ ਅਸੀਂ ਇਕੱਠੇ ਹੋ ਜਾਂਦੇ।
ਇਕੱਠੇ ਹੋਣਾ ਪੈਂਦਾ ਹੈ ਔਰ ਹੋਣਾ ਚਾਹੀਦਾ ਹੈ। ਸੋ ਅੱਜ ਉਹਨਾਂ ਨੇ ਉਸ ਵੇਲੇ ਇਸ ਚੀਜ਼ ਦੇ ਉੱਤੇ ਬਿਲਕੁਲ, ਜਿਹਨੂੰ ਕਹਿੰਦੇ ਨੇ, ਧਿਆਨ ਨਹੀਂ ਦਿੱਤਾ। ਇੱਥੇ ਤੱਕ ਕਿ ਜਿਹੜੀ ਜੁਆਇੰਟ ਮੀਟਿੰਗ ਹੋਈ ਸੀਗੀ ਤੇ ਉਹਦੇ ਤੇ ਸਟੇਟਮੈਂਟ ਜਿਹੜੀ ਸੀਗੀ, ਉਹ ਉਹਦੇ ਤੇ ਸਾਈਨ ਕਰਨ ਤੋਂ ਰਿਫਿਊਜ਼ ਕੀਤਾ। ਐਂਡ ਸਿਮਿਲਰਲੀ ਉਹਨਾਂ ਨੇ ਟੁੱਥ ਐਂਡ ਨੇਲ ਹਮੇਸ਼ਾ ਹੀ ਲਿਬਰਲ ਸਰਕਾਰ ਔਰ ਖਾਸ ਕਰਕੇ ਪ੍ਰਾਈਮ ਮਿਨਿਸਟਰ ਟਰੂਡੋ, ਉਹਨਾਂ ਦੇ ਅਗੇਂਸਟ ਸਟੈਂਡ ਲਿੱਤਾ। ਉਹਨਾਂ ਦੇ ਨਾਲ ਹਮੇਸ਼ਾ ਹੀ ਹੈਡ ਔਨ ਰੱਖੀ ਆਪਣੀ ਪਾਲਿਸੀ ਕੋਲੀਜਨ ਵਾਲੀ। ਲੇਕਿਨ ਜਿਹੜਾ ਸਰਪ੍ਰਾਈਜ਼ਿੰਗਲੀ, ਅੱਛਾ, 3 ਦਿਨ ਪਹਿਲਾਂ ਜਿਹੜਾ ਉਹਨਾਂ ਦਾ ਬਿਆਨ ਸੀਗਾ ਕਿ Canada ਨੂੰ ਜਿਹੜਾ ਆਪਣਾ ਆਇਲ ਆ ਔਰ ਨੈਚੁਰਲ ਗੈਸ ਤੇ ਪਾਵਰ ਆ, ਇਹਨੂੰ ਐਜ਼ ਅ ਵੈਪਨ ਨਹੀਂ ਯੂਜ਼ ਕਰਨਾ ਚਾਹੀਦਾ ਅਗੇਂਸਟ ਅਮਰੀਕਾ, ਇਹ ਸਲਾਹ ਦੇ ਰਹੇ ਸੀਗੇ। ਹੁਣ ਜਦੋਂ ਅੱਜ ਪ੍ਰੈਕਟੀਕਲੀ ਉਹਨਾਂ ਨੇ ਇੰਪਲੀਮੈਂਟ ਕਰਤਾ ਆ, ਅੱਜ ਉਹਨਾਂ ਨੇ ਥੋੜਾ ਜਿਹਾ ਆਪਣਾ ਸਟੈਂਡ ਸੌਫਟ ਕੀਤਾ ਕਾਈਂਡ ਆਫ, ਤੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਆ ਕਿ ਸਾਨੂੰ ਇੱਕ ਜੁਆਇੰਟ ਜਿਹੜਾ ਆ ਸਟੈਂਡ ਇਹਨਾਂ ਦੇ ਅਗੇਂਸਟ ਲੈਣਾ ਚਾਹੀਦਾ ਔਰ ਜੋ ਪ੍ਰੈਜ਼ੀਡੈਂਟ ਟਰੰਪ ਨੇ ਕੀਤਾ ਹੈ, ਉਹ ਗਲਤ ਕੀਤਾ ਹੈ ਤੇ ਇਹ ਉਹਨਾਂ ਦਾ ਸਟੈਂਡ ਗਲਤ ਆ, ਉਹਨਾਂ ਦੀ ਥਾਟ ਪ੍ਰੋਸੈਸ ਗਲਤ ਆ ਕਿ ਜਿਹੜਾ Canada ਆ, ਉਹ ਅਨਫੇਅਰ ਆ ਟੁਵਰਡਸ ਯੂਐਸ। ਅਸੀਂ ਇੰਨੀ ਪੁਰਾਣੀ ਸਾਡੀ ਸਾਂਝ ਆ, ਉਸ ਚੀਜ਼ ਦਾ ਇਹਨਾਂ ਨੂੰ ਖਿਆਲ ਹੋਣਾ ਚਾਹੀਦਾ ਸੀਗਾ। ਤੇ ਹਾਂ, ਜਿਹੜੇ ਉਹਨਾਂ ਦੇ ਕੰਸਰਨ ਨੇ, ਉਹ ਸਾਨੂੰ ਜੁਆਇੰਟਲੀ ਮਿਲ ਕੇ ਐਕਸ਼ਨ ਜਿਹੜਾ ਗਰਾਊਂਡ ਤੇ ਕਰਨਾ ਚਾਹੀਦਾ, ਰਾਦਰ then ਕਿ ਆਪਾਂ ਇਹਨਾਂ ਗੱਲਾਂ ਤੇ ਲੜੀਏ। ਤੇ ਓਵਰਆਲ ਇਸ ਚੀਜ਼ ਦਾ ਕੈਨੇਡੀਅਨਸ ਜਿਹੜੇ ਨੇ, ਉਹਨਾਂ ਨੇ ਵੀ ਲੂਜ਼ ਕਰਨਾ ਆ ਔਰ ਅਮਰੀਕਨਸ ਨੇ ਵੀ ਲੂਜ਼ ਕਰਨਾ। ਸੋ ਉਹਨਾਂ ਨੇ ਹੁਣ ਇਹ ਇਸ ਤਰੀਕੇ ਦਾ ਫੀਲਰ ਦਿੱਤਾ ਹੈ ਕਿ she wants to be part of the Canadian response.
ਕਿਤੇ ਇਹ ਫੀਲਰ ਤਾਂ ਤਾਂ ਨਹੀਂ ਦਿੱਤਾ ਵੀ ਜਦੋਂ ਇਹ ਅਮਰੀਕਾ ਨੂੰ ਭੱਜੇ ਗਏ ਸੀ ਤੇ ਬਹੁਤਿਆਂ ਨੇ ਵਿਰੋਧ ਕੀਤਾ, ਲੋਕਾਂ ਤੋਏ ਤੋਏ ਬੜੀ ਕੀਤੀ, ਕਿਤੇ ਤਾਂ ਤਾਂ ਨਹੀਂ ਲੈ ਕੇ ਥੋੜਾ ਜਿਹਾ ਸਟੈਂਡ?
ਨਹੀਂ, ਬਿਲਕੁਲ, ਉਹ ਅੱਖਾਂ ਖੁੱਲੀਆਂ ਹੋਣਗੀਆਂ ਕਿ ਇਹ ਉਹੀ ਗੱਲ ਆ ਗਈ ਜੀ, ਜਿਹੜੇ ਸੈਂਸਿਬਲ ਬੰਦੇ ਆ, ਉਹ ਇਹ ਗੱਲ ਕਹਿਣਗੇ ਕਿ ਤੇਰੇ ਲੱਖ ਡਿਫਰੈਂਸਸ ਫੈਡਰਲ ਸਰਕਾਰ ਨਾਲ ਹੋ ਸਕਦੇ, ਪਰ ਤੂੰ ਕਿਸੇ ਹੋਰ ਮੁਲਕ ਦੇ ਵਿੱਚ ਜਾ ਕੇ ਆਪਣੇ ਕੰਟਰੀ ਦੇ ਅਗੇਂਸਟ ਕਿਸ ਤਰ੍ਹਾਂ ਤੂੰ ਕਰ ਸਕਦੀ ਹੈ, ਸਟੈਂਡ ਲੈ ਸਕਦੀ ਹੈ?
ਮੁਲਕ ਤਾਂ ਇਹੋ ਹੀ ਆ।
ਔਰ ਉਹ ਵੈਸੇ ਵੀ ਨਹੀਂ ਲੈ ਸਕਦੇ। ਅਗਰ ਕੋਈ ਸਟਰੋਂਗ ਪ੍ਰਾਈਮ ਮਿਨਿਸਟਰ ਹੁੰਦਾ ਪ੍ਰਾਈਮ ਮਿਨਿਸਟਰ ਟਰੂਡੋ ਦੇ ਅਗੇਂਸਟ, ਉਹ ਉੱਠ ਕੇ ਚਾਰ ਗੱਲਾਂ ਐਸੀਆਂ ਕਹਿੰਦਾ ਪ੍ਰੈਸ ਦੇ ਵਿੱਚ, ਇਹਨਾਂ ਨੂੰ ਸਮਝ ਨਹੀਂ ਸੀ ਆਉਣਾ ਵੀ ਹੈਂਡਲ ਕਿੱਦਾਂ ਕਰਨਾ। ਸੋ ਤੁਸੀਂ ਜੋ ਤੁਹਾਡੀ ਪੋਜੀਸ਼ਨ ਆ, ਉਹਦੇ ਮੁਤਾਬਕ ਤੁਸੀਂ ਬਿਹੇਵ ਕਰੋ। That is what is expected out of you. ਜੇ ਤੁਸੀਂ ਇਹ ਗੱਲ ਕਹੋ ਕਿ ਜੀ ਮੈਂ ਕਿਉਂਕਿ ਮੈਂ Alberta ਦੀ Premier ਹਾਂ, ਇਸ ਕਰਕੇ either my way or highway, ਇਹ ਪਾਲਿਸੀ ਜਿਹੜੀ ਉਹ ਫੈਡਰਲ ਸਟਰਕਚਰ 'ਚ ਨਹੀਂ ਚੱਲਦੀ।
ਜਰਨਲਿਸਟ ਰਹੇ ਨੇ ਨਾ, ਸੁਰਖੀਆਂ 'ਚ ਰਹਿਣ ਦਾ ਉਹਨਾਂ ਨੂੰ ਪਤਾ ਹੈ ਕਿ ਮੈਂ ਟੀਵੀ 'ਚ ਰਹਿਣਾ ਕਿੱਦਾਂ।
ਉਹਨਾਂ ਨੂੰ ਵੀ ਉਹੀ ਉਹਨਾਂ ਦੀਆਂ ਵੀ ਉਹ ਕੁਆਲਿਟੀਆਂ ਜਿਹੜੀਆਂ ਨੇ ਟਰੰਪ ਸਾਹਿਬ ਨਾਲ ਮਿਲਦੀਆਂ ਨੇ।
ਬਿਲਕੁਲ।
ਹਾਂਜੀ।
ਢਿੱਲੋਂ ਸਾਹਿਬ, ਬਹੁਤ ਸਾਰੀਆਂ ਗੱਲਾਂ ਕਰਨ ਵਾਲੀਆਂ ਨੇ, ਪਰ ਸਮਾਂ ਜਿਹੜਾ ਹੈ ਉਹ ਸਾਨੂੰ ਇਜਾਜ਼ਤ ਨਹੀਂ ਦੇ ਰਿਹਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਸਾਂਝੀ ਕਰਨ ਲਈ।
ਸ਼ੁਕਰੀਆ ਜੀ ਸਵਲੀਨ, thank you.
ਅੱਜ ਦੇ ਪ੍ਰੋਗਰਾਮ 'ਚ ਫਿਲਹਾਲ ਇੰਨਾ ਹੀ। ਅਗਲੇ ਐਪੀਸੋਡ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਸਵਲੀਨ ਕੌਰ ਜੱਸੜ ਨੂੰ ਦੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Sanjha TV ਦੇ ਨਾਲ ਤੇ ਪ੍ਰੋਗਰਾਮ ਅਲਬਰਟਾ ਟਾਈਮ ਦੇ ਨਵੇਂ ਐਪੀਸੋਡ ਦੇ ਵਿੱਚ ਮੈਂ ਸਵਲੀਨ ਕੌਰ ਜੱਸੜ ਇੱਕ ਵਾਰ ਫਿਰ ਸਭ ਦਾ ਸਵਾਗਤ ਕਰਦੀ ਹਾਂ। ਕਾਫੀ ਦਿਨਾਂ ਤੋਂ ਇੱਕ ਰੌਲਾ ਪੈ ਰਿਹਾ ਸੀ ਟੈਰਿਫ ਦਾ ਕਿ ਅਮਰੀਕਾ ਨੇ ਟੈਰਿਫ ਲਾ ਦੇਣਾ Canada ਤੇ 25%। ਉਸ ਨੂੰ ਲੈ ਕੇ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ ਤੇ ਐਕਸਪਰਟ ਰਾਏ ਦੇਣ ਲਈ ਮੇਰੇ ਨਾਲ ਸਟੂਡੀਓ 'ਚ ਮੌਜੂਦ ਨੇ ਜੱਗੀ ਢਿੱਲੋਂ ਜੀ। ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ 'ਚ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਵਲੀਨ, ਤੁਹਾਡਾ ਵੀ ਤੇ ਸਾਰੇ ਸੁਣਨ ਤੇ ਦੇਖਣ ਵਾਲਿਆਂ ਦਾ ਜੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ।
ਜੀ ਢਿੱਲੋਂ ਸਾਹਿਬ, ਬੜੇ ਦਿਨਾਂ ਦਾ ਕਹਿੰਦੇ ਸੀ ਸ਼ੇਰ ਆਇਆ, ਸ਼ੇਰ ਆਇਆ, ਸ਼ੇਰ ਆਇਆ। ਕੋਈ ਕਹਿੰਦਾ ਸੀ ਟਰੰਪ ਹੋਰੀ ਮਜ਼ਾਕ ਕਰ ਰਹੇ ਨੇ, ਉਹ ਲਾ ਨਹੀਂ ਸਕਦੇ ਟੈਰਿਫ, ਤੇ ਦਬਵੀਂ ਜਿਹੀ ਆਵਾਜ਼ 'ਚ ਕੋਈ ਕਹਿੰਦਾ ਸੀ ਕਿ Canada ਵਾਲੇ ਅੱਗੋਂ ਕਿਉਂ ਨਹੀਂ ਕੁਝ ਕਹਿ ਰਹੇ ਜੀ, ਉਹ ਧਮਕੀਆਂ ਦੇ ਰਹੇ ਨੇ, ਤੇ ਫਾਈਨਲੀ ਉਹਨਾਂ ਨੇ ਜਿਹੜਾ ਬੰਬ ਫੋੜਨਾ ਸੀ ਫੋੜਤਾ। ਕੀ ਕਹਿਣਾ ਚਾਹੋਗੇ?
ਦੇਖੋ, ਜਿੱਥੇ ਤੱਕ ਉਹਨਾਂ ਦਾ ਅਸੀਂ ਕਰੈਕਟਰ ਸਟੱਡੀ ਕਰੀਏ ਤੇ ਉਹ ਸ਼ੋਮੈਨ ਰਹੇ ਆ। ਜਿਸ ਤਰ੍ਹਾਂ ਆਪਾਂ ਰੂਟੀਨ 'ਚ ਗੱਲ ਕਰਦੇ ਆ, ਪਹਿਲਾਂ ਵੀ ਪ੍ਰੋਗਰਾਮ ਕੀਤੇ ਨੇ ਕਿ ਉਹਨਾਂ ਨੇ ਅਪ੍ਰੈਂਟਿਸ ਨਾਂ ਦਾ ਪ੍ਰੋਗਰਾਮ ਕੀਤਾ। ਸੋ ਉਹ ਉਸ ਪ੍ਰੋਗਰਾਮ ਦੇ ਵਿੱਚ ਉਹਨਾਂ ਦੀ ਟੈਗਲਾਈਨ ਬੜੀ ਫੇਮਸ ਸੀ, "You are fired." ਸੋ ਉਹ ਉਹਨਾਂ ਦੀ ਮੈਨੂੰ ਲੱਗਦਾ ਵੀ ਪਰਸਨੈਲਿਟੀ ਦਾ ਪਾਰਟ ਬਣ ਚੁੱਕਿਆ ਆ। ਉਹਨਾਂ ਨੂੰ ਲੱਗਦਾ ਕਿ ਮੈਂ ਬਹੁਤ ਵੱਡੀ ਮੇਰੀ ਆਡੀਅੰਸ ਆ ਤੇ ਮੈਂ ਉਹਨਾਂ ਨੂੰ ਐਂਟਰਟੇਨ ਕਰ ਰਿਹਾ ਆ। ਸੋ ਉਹਨਾਂ ਦਾ ਇਹ ਬਿਹੇਵੀਅਰ ਜਿਹੜਾ ਆ, ਉਹ ਮੇਰੇ ਖਿਆਲ ਉਹਨਾਂ ਦੀ ਇਨਬੋਰਨ ਟੈਲੈਂਟ ਮੈਂ ਕਹੂੰਗਾ ਹੈਗਾ। ਦੂਜੀ ਗੱਲ ਇਹ ਹੈਗੀ ਆ ਕਿ ਮੀਡੀਆ ਨੂੰ ਹਮੇਸ਼ਾ ਹੀ ਬਹੁਤ ਅੱਛਾ ਕੰਟੈਂਟ ਉਹ ਦਿੰਦੇ ਨੇ, ਬਿਜ਼ੀ ਰੱਖਦੇ ਆ। ਅੱਜ ਵੀ ਦੇਖੋ, ਆਪਾਂ ਉਹਨਾਂ ਨੂੰ ਯਾਦ ਕਰਕੇ ਵੀ ਉਹਨਾਂ ਦੇ ਜਿਹੜੇ ਐਕਸ਼ਨ ਨੇ ਉਹ ਡਿਸਕਸ ਕਰ ਰਹੇ ਆ। So this is what he wants. So ਜੇ ਉਹ ਇਹ ਗੱਲਾਂ ਕਰ ਰਹੇ ਆ ਤੇ ਤਾਂ ਹੀ ਉਹ ਡੋਨਲਡ ਟਰੰਪ ਨੇ। ਜੇ ਉਹ ਰੀਜ਼ਨੇਬਲ ਗੱਲਾਂ ਕਰਨ ਔਰ ਜਿਹਨੂੰ ਕਹਿੰਦੇ ਨੇ ਕਿ ਪੈਰ ਜ਼ਮੀਨ ਤੇ ਰੱਖ ਕੇ ਚੱਲਣ ਵਾਲੇ ਲੀਡਰ ਹੋਣ ਤੇ ਸਟੇਟਸਮੈਨ ਹੋਣ, ਤਾਂ ਸ਼ਾਇਦ ਉਹਨਾਂ ਦੀ ਜਿਹੜਾ ਐਕਸਪ੍ਰੈਸ਼ਨਸ ਨੇ ਉਹ ਇਹ ਨਾ ਹੋਣ ਜਿਹੜੇ ਇਸ ਵੇਲੇ ਹੈਗੇ ਆ। ਜਿਹੜੀ ਗੱਲ ਤੁਸੀਂ ਕੀਤੀ ਕਿ Canada ਵਾਲਿਆਂ ਨੇ ਹੁਣ ਤੱਕ ਰਿਸਪੌਂਡ ਨਹੀਂ ਸੀ ਕੀਤਾ, ਦੇਖੋ, ਜਿਹੜੇ ਵੀ Canada ਦੀ ਸਰਕਾਰ ਅੱਜ Prime Minister Trudeau already on the exit mode 'ਚ ਨੇ। ਠੀਕ ਹੈ ਜੀ, ਲੀਡਰਸ਼ਿਪ ਦੀ ਜਿਹੜੀ ਰੇਸ ਆ ਉਹ ਚੱਲ ਰਹੀ ਆ, ਕਾਫੀ ਨਾਂ ਤੁਹਾਨੂੰ ਪਤਾ ਨੇ ਚੱਲ ਰਹੇ ਨੇ, ਮਾਰਕ ਕੈਰੀ ਆ, ਆਪਣੇ ਕ੍ਰਿਸਟੀਆ ਫਰੀਲੈਂਡ ਨੇ ਤੇ ਹੋਰ ਨਾਂ ਹੈਗੇ ਨੇ। ਤੇ ਜਿੰਨਾ ਚਿਰ ਉਹਨਾਂ ਲੀਡਰ ਕੋਈ ਨਹੀਂ ਸਾਹਮਣੇ ਆਂਦਾ, ਉਨੀ ਦੇਰ ਤੱਕ ਕੇਅਰ ਟੇਕਰ ਇੱਕ ਪ੍ਰਾਈਮ ਮਿਨਿਸਟਰ ਦੇ ਰੂਪ ਦੇ ਵਿੱਚ ਮੈਂ ਕਹੂੰਗਾ ਕਿ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਆਪਣਾ ਰੋਲ ਪਲੇ ਕਰ ਰਹੇ ਆ। ਔਰ ਜਿਸ ਤਰੀਕੇ ਨਾਲ ਉਹਨਾਂ ਨੇ ਪ੍ਰੋਵਿੰਸ ਦੇ ਸਾਰੇ ਪ੍ਰੀਮੀਅਰਸ ਦੇ ਨਾਲ ਆਪਣਾ ਰਾਬਤਾ ਰੱਖਿਆ ਆ, ਇਨਕਲੂਡਿੰਗ ਆਪਾਂ ਜਿੱਥੇ ਬੈਠੇ ਆ ਅਲਬਰਟਾ, ਡੈਨੀਅਲ ਸਮਿਥ ਦੇ ਨਾਲ, ਤੇ ਉਹ ਸਾਰਿਆਂ ਦੀ ਇੱਕ ਓਪੀਨੀਅਨ, ਇੱਕ ਰਾਏ ਲੈ ਕੇ ਇੱਕ ਕੰਸੋਲੀਡੇਟਡ ਫਰੰਟ ਦੇ ਉੱਤੇ ਉਹਨਾਂ ਨੇ ਆਪਣੇ ਆਪ ਨੂੰ ਰੱਖਿਆ ਕਿ ਮੈਂ ਇੱਕ ਕੰਸੈਂਸਸ ਜਿਹੜੀ ਆ ਉਹ ਡਿਵੈਲਪ ਕਰਾਂ ਤੇ ਉਹਦੇ ਮੁਤਾਬਕ ਚੱਲਾਂ ਤਾਂ ਕਿ ਹਰ ਬੰਦਾ, ਹਰ ਪ੍ਰੀਮੀਅਰ ਜਿਹੜਾ ਹੈ ਉਸ ਸਿਚੁਏਸ਼ਨ ਦੇ ਵਿੱਚ ਜਾਂ ਉਸ ਸਟੈਪ ਦੇ ਵਿੱਚ ਇਨਵੋਲਵ ਹੋਵੇ, ਉਹਨੂੰ ਇਹ ਨਾ ਲੱਗੇ ਕਿ ਵੀ I am left out. ਸੋ ਅਗਰ ਹੁਣ ਤੱਕ ਕੈਨੇਡੀਅਨ ਗਵਰਨਮੈਂਟ ਦੇ ਹਰ ਇੱਕ ਟੌਪ ਡਿਗਨਿਟਰੀਜ਼ ਨੇ ਜਾਂ ਟੌਪ ਦੀ ਜਿਹੜੀ ਪੋਜੀਸ਼ਨ ਹੋਲਡ ਕਰ ਰਹੇ ਨੇ, ਉਹਨਾਂ ਨੇ ਆਪਣੀ ਬੜੀ ਨਪੀ ਤੁਲੀ ਅਗਰ ਆਪਣੇ ਐਕਸਪ੍ਰੈਸ਼ਨ ਰੱਖੇ ਨੇ, ਤੇ ਮੇਰਾ ਖਿਆਲ ਹੈ ਕਿ ਡਿਪਲੋਮੇਸੀ ਦੇ ਵਿੱਚ that is required. ਜੋ ਟਰੰਪ ਕਰ ਰਹੇ ਆ ਉਹਨੂੰ ਸ਼ੋਮੈਨਿਜ਼ਮ ਕਿਹਾ ਜਾ ਸਕਦਾ ਹੈ ਕਿ he is trying to be a showman, we I am the boss. ਤੇ ਡਿਪਲੋਮੇਸੀ ਦੇ ਵਿੱਚ ਮੇਰਾ ਖਿਆਲ ਹੈ ਕਿ ਉਹ ਚੀਜ਼ ਨਹੀਂ ਚੱਲਦੀ। ਸੋ ਮੈਂ ਐਪਰੀਸ਼ੀਏਟ ਕਰਦਾ ਹਾਂ ਕੈਨੇਡੀਅਨ ਗਵਰਨਮੈਂਟ ਦਾ ਕਿ ਉਹਨਾਂ ਨੇ ਇੱਕ ਬੜੀ ਡੀਸੈਂਟ ਅਪਰੋਚ ਰੱਖੀ ਹੈ ਤੇ ਦੇਖਦੇ ਹਾਂ ਆਉਣ ਵਾਲੇ ਟਾਈਮ 'ਚ ਕਿਸ ਤਰ੍ਹਾਂ ਅੱਗੇ ਚੱਲਦਾ ਜੀ ਕੰਮ।
ਜਦੋਂ ਕੋਈ ਕਿਸੇ ਨੂੰ ਚੁੰਡੀ ਵੱਢਦਾ ਤੇ ਅਗਲਾ ਹਾਏ ਤੇ ਕਰਦਾ ਹੀ ਹੈ। ਜਦੋਂ ਹੁਣ ਇਹ ਟੈਰਿਫ ਲੱਗਾ ਤੇ Canada ਦੇ ਵਿੱਚੋਂ ਕਿੱਦਾਂ ਦੀਆਂ ਆਵਾਜ਼ਾਂ ਨਿਕਲੀਆਂ ਔਰ ਕੌਣ-ਕੌਣ ਬੋਲਿਆ?
ਦੇਖੋ, Canada ਦੇ ਕੇਸ ਦੇ ਵਿੱਚ ਇਹ ਹੈਗਾ ਕਿ ਐਕਸਪੈਕਟਡ ਹੀ ਸੀਗਾ, ਜਿਸ ਤਰ੍ਹਾਂ